ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਤੁਹਾਨੂੰ ਨਾ ਆਪਣੇ ਪਿੰਡੋਂ ਵੀਡੀਓ ਬਣਾ ਕੇ ਦਿਖਾ ਰਹੇ ਹੈਗੇ ਤੇ ਜਾਨਵਰ ਆਪਾਂ ਤੁਹਾਨੂੰ ਕੱਲੇ ਕੱਲੇ ਦਿਖਾ ਦਾਂਗੇ ਹਨਾ। ਤੇ ਬਾਕੀ ਬਾਈਆਂ ਦੀ ਇੱਧਰ ਛੱਤ ਛੁੱਤ ਦੇਖ ਲਓ ਤੁਸੀਂ ਜਿਹੜੀ ਪਾਈ ਹੋਈ ਆ ਹਨਾ, ਬਹੁਤ ਚੰਗੀ ਆ, ਠੰਡੀ ਆ। ਤੇ ਆ ਇੱਧਰ ਕੁੱਤਾ ਖੜ ਜਾ, ਕੋਈ ਨਹੀਂ। ਇਹ ਬਾਕੀ ਇੱਧਰ ਪਸ਼ੂ ਆ ਗਏ ਬਾਈਆਂ ਦੇ। ਆ ਆ ਗਈ ਝੋਟੀ, ਇਹ ਝੋਟੀ ਹੈਗੀ ਹੈਗੀ ਹੁਣ ਦੋ ਦੰਦ, ਦੋ ਦੰਦ ਝੋਟੀ, ਚੰਗਾ ਦੁੱਧ ਦਿੱਤਾ ਇਹਨੇ। ਇੱਕ ਮੈਂ ਉੱਧਰ ਹੋਰ ਦਿਖਾ ਦਾਂ ਝੋਟੀ, ਇਹ ਆਹ ਦੇਖੋ। ਬਾਕੀ ਸਾਰਾ ਜਿਹੜਾ ਹੈਗਾ ਸਿਸਟਮ ਦਿਖਾਵਾਂਗੇ। ਬਾਕੀ ਨਾ ਇੱਕ ਮੀਨੀ ਝੋਟੀ ਆ ਬਾਈ ਦੇ ਦੂਜੇ ਘਰੇ, ਉਹ ਵੀ ਦਿਖਾਵਾਂਗੇ, ਉਹ ਬਾਈ ਨੇ ਦੇਣੀ ਆ। ਕਿਵੇਂ ਸਿਕੰਦਰ?
ਇਹ ਉੱਨੀ ਮਹੀਨੇ ਦੀ, ਤਿੰਨ ਮਹੀਨੇ ਦੀ ਗੱਭਣ।
ਅੱਛਾ, ਇਹ ਉੱਨੀ ਮਹੀਨਿਆਂ ਦੀ ਹੈ ਮਿੱਤਰੋ ਤੇ ਤਿੰਨ ਮਹੀਨਿਆਂ ਦੀ ਗੱਭਣ ਆ। ਆਪਾਂ ਇਹਨੂੰ ਮੋਹਰਾ ਨਸਲ ਦੀ ਪਿਓਰ ਨਹੀਂ ਆਪਾਂ ਕਹਿ ਸਕਦੇ, ਕਾਰਨ ਕੀ ਹੈ ਹਨਾ ਵੀ ਮਾੜਾ ਜਿਹਾ ਮੱਥੇ ਦੇ ਵਿੱਚ ਮੈਨੂੰ ਐ ਲੱਗਦਾ ਸਿਕੰਦਰ ਹੈਗਾ ਬਲ, ਮਾੜੇ ਜਿਹੇ ਵਾਲ ਆ ਹਨਾ। ਹਾਂ ਉਹ ਦੇਖੋ, ਠੀਕ ਆ। ਤੇ ਇੱਕ ਆਹ ਆ ਗਈ ਬੱਚੀ ਇੱਧਰ, ਇਹ ਆ ਦੇਖੋ, ਇਹ ਖੁੱਲੀ ਹੈ ਇੱਧਰ, ਲੈ ਇਹ ਇਹ ਦੇਖ ਕੇ ਨੱਚਣ ਲੱਗ ਗਈ ਹਨਾ। ਆਜੋ, ਤੇ ਇੱਕ ਜਿਹੜੀ ਮੀਨੀ ਝੋਟੀ ਆ ਉਹ ਇਹਨਾਂ ਨੇ ਬਾਈਆਂ ਨੇ ਦੇਣੀ ਆ। ਤੇ ਆਹ ਜਾਨਵਰ ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਇੱਧਰ ਆ ਆ ਗਿਆ ਪ੍ਰੋਗਰਾਮ, ਇੱਧਰ ਨੀਰੇ ਨੂਰੇ ਵਾਲਾ ਆ ਗਿਆ ਹਨਾ। ਇੱਧਰ ਘੋੜੀਆਂ ਹੋਰ ਵੀ, ਇੱਧਰ ਚਾਰ ਆ ਗਿਆ ਬਾਈਆਂ ਦਾ, ਤੇ ਉਹ ਸਾਹਮਣੇ ਘਰ ਆ ਗਿਆ, ਇੱਕ ਇੱਧਰ ਆ ਗਿਆ, ਆਹ ਦੇਖ ਲਓ। ਹੋਰ ਬਾਈ ਸਿਕੰਦਰ ਕਿਵੇਂ ਆ?
ਠੀਕ ਆ, ਵਧੀਆ।
ਚੜ੍ਹਦੀ ਕਲਾ?
ਹਾਂ ਵਧੀਆ।
ਪਹਿਲਾਂ ਨਾਂ ਦੱਸ ਤੇਰਾ।
ਸਿਕੰਦਰ ਮੇਰਾ।
ਸਿਕੰਦਰ ਤਾਂ ਮੈਂ ਹੀ ਲੈਤਾ ਸੀ ਨਾਂ ਤਾਂ, ਠੀਕ ਆ। ਤੇ ਪਿੰਡ ਆਪਾਂ ਬੈਣੀ ਵਾਲ ਖੜੇ ਆ। ਤੇ ਹੋਰ ਦੱਸ ਕਿਵੇਂ ਆ? ਚੜ੍ਹਦੀ ਕਲਾ?
ਹਾਂ ਵਧੀਆ।
ਪਸ਼ੂਆਂ ਦਾ ਕੰਮ ਆ ਜਿਹੜਾ ਤੇਰਾ ਹਨਾ, ਮੈਨੂੰ ਐਂ ਲੱਗਦਾ ਵੀ ਬਹੁਤ ਸਾਲ ਹੋ ਗਏ ਸੋਨੂੰ ਇਸ ਕਿੱਤੇ ਨਾਲ ਜੁੜੇ ਹੋਏ ਨੂੰ, ਕਿਵੇਂ ਲੱਗਦਾ ਤੁਹਾਨੂੰ ਇਹ ਕੰਮ?
ਹਾਂ ਹਾਂ ਵਧੀਆ ਹੈਗਾ, ਨਸਲ ਦੇ ਹਿਸਾਬ ਨਾਲ ਵਧੀਆ, ਚੰਗੀ ਨਸਲ ਦੀ ਹੋਵੇ ਚੰਗਾ ਰੁਪਈਆ ਵਟਾ ਜਾਂਦੀ ਹੈ।
ਅੱਛ- ਅੱਛਾ ਠੀਕ ਹੈ, ਵੀ ਨਸਲ ਦੇ ਉੱਤੇ ਕੰਮ ਕਰਨਾ ਚਾਹੀਦਾ ਹਨਾ, ਇਹ ਤਾਂ ਮੰਨਦਾ ਗੱਲ।
ਹਾਂ ਨਸਲ।
ਤੇ ਇੱਕ ਜਿਹੜੀ ਹੁਣ ਆ ਜਾ ਆਪਾਂ ਉਧਰ ਸਾਹਮਣੇ ਘੋੜੀ ਖੜੀ ਆ, ਨਾਲੇ ਤੇਰੇ ਨਾਲ ਗੱਲਾਂ ਕਰਦੇ ਜਾਂਦੇ ਆ। ਇੱਕ ਘੋੜੀ ਵੀ ਸੇਲ ਕੀਤੀ ਆ?
ਹਾਂ ਇੱਕ ਕਰੀ ਹੈਗੀ, ਉਹ ਸੀਗੀ ਚਾਰ ਦੰਦ ਹੈਗੀ ਸੀ ਪੈਂਹਠ ਇੰਚ।
ਅੱਛਾ, ਪੈਂਹਠ ਇੰਚ ਚਿੱਟੀ ਨੌਕਰੀ, ਠੀਕ ਆ।
ਹਾਂ ਉਹ ਬ- ਹਾਂ ਨੁਕਰੀ ਸੀ। ਹਾਂ ਉਹ ਆਪ ਰੌਲੀ ਵਾਲੇ ਦੀ ਸੀਗੀ।
ਰੌਲੀ ਵਾਲੀ ਦੀ ਸੀ,
ਹਾਂ ਪਦਮ ਤੋਂ ਗੱਭਣ ਸੀ ਉਹ।
ਪਦਮ ਤੋਂ, ਇਹ ਜਸਪਾਲ ਅੰਕਲ ਵਾਲੇ ਤੋਂ, ਠੀਕ ਹੈ।
ਹਾਂ ਹਾਂ
ਤੇ ਕਿੰਨੇ ਦੀ ਫਿਰ ਸੇਲ ਕੀਤੀ ਆ ਉਹ?
ਵਧੀਆ ਰੁਪਈਏ ਵਟਾ ਗਈ ਆਪਣੀ ਚੰਗੀ। ਹਾਂ
ਵਧੀਆ ਨਹੀਂ, ਅਸੀਂ ਤਾਂ ਪੁੱਛਦੇ ਹੁੰਨੇ ਵੀ ਕਿੰਨੇ ਦੀ ਵੇਚੀ ਆ ਭਾਈ, ਉਹੀ ਐਂ ਤਾਂ ਨਹੀਂ ਮਤਲਬ ਵੀ ਪਤਾ ਤਾਂ ਲੱਗ ਜੇ ਹਨਾ।
ਚੰਗੇ ਵਟਾ ਗਈ ਵਧੀਆ।
ਕਿੰਨੇ
ਉਹ ਵੇਚਤੀ ਆਪਾਂ ਅੱਠ ਲੱਖ ਸੱਠ ਹਜ਼ਾਰ।
ਇੱਥੇ ਆ, ਠੀਕ ਹੈ ਨਾ, ਪਤਾ ਤਾਂ ਲੱਗੇ ਯਾਰ ਵੀ ਘੋੜੀਆਂ ਹੈਗੀਆਂ ਚੰਗੀਆਂ। ਤੇ ਇੱਕ ਆਹ ਆ ਗਈ ਹਨਾ, ਇਹ ਦੋ ਦੰਦ ਆ, ਠੀਕ ਆ।
ਇਹ ਦੋ ਦੰਦ ਆ।
ਤੇ ਇਹਦੀ ਹਾਈਟ ਹੂਟ ਕਿੰਨੀ ਕਾ?
ਇਹ ਫੱਟੀ ਵਾਲਾ ਤਰੇਹਠ ਇੰਚ।
ਫੱਟੀ ਵਾਲਾ ਤਰੇਹਠ ਇੰਚ, ਠੀਕ ਆ।
ਹਾਂ
ਇਹ- ਇਹਦੇ ਮਤਲਬ ਉਹ ਹੈਗੇ ਆ ਹਨਾ ਹਜੇ ਅਹ, ਜਿਹੜੇ ਦਾਗ ਜੇ ਸਪੌਟ ਹੈਗੇ ਆ ਹਨਾ, ਠੀਕ ਆ।
ਹਾਂ ਇਹ ਸਪੋਟ ਹੈਗੇ ਇਹਦੇ ਮਾੜੇ ਮਾੜੇ। ਹਾਂ
ਤੇ ਆਹ ਬੱਚਾ
ਇਹ ਬੱਚਾ ਉਹਨੂੰ ਚੰਬੀ ਨੇ ਦਿੱਤਾ ਜੀ।
ਚੰਬੀ ਨੇ ਦਿੱਤਾ ਹੈ। ਅੱਛਾ, ਇੱਕੋ ਚੰਬੀ ਖੜੀ ਹੈ, ਠੀਕ ਆ। ਤੇ ਆ ਚੱਲ ਗਏ ਉਧਰਲੇ ਪਾਸੇ ਆਪਾਂ ਜਿਹੜੀ ਕੱਟੀ ਦਿਖਾ ਦਈਏ।
ਹਾਂ ਹਾਂ ਉਧਰ।
ਤੇ ਆਹ ਦੇਖ ਲਓ, ਅਮ ਬਾਕੀ ਉਧਰ ਜਿਹੜੀ ਹੈਗੀ ਮੀਣੀ ਝੋਟੀ ਆਪਾਂ ਉਹ ਦਿਖਾਉਣੇ ਆ, ਤੇ ਆ ਜਾਓ। ਤੇ ਇੱਧਰ ਉਹ ਆ ਗਈ, ਦੇਖ ਲਓ ਤੁਸੀਂ ਘਰੇ ਹਨਾ ਸਬਜੀ ਸਬਜੀ ਸਾਰੀ। ਇਹ ਅੱਜ ਵਾਲਾ ਬਸ ਤੁਸੀਂ ਐਂ ਸਮਝੋ ਵੀ ਬਲੌਗ ਬਣਾ ਕੇ ਦਿਖਾਇਆ ਇੱਕ। ਇੱਧਰੋਂ ਘਰ ਆ ਕੇ ਦੇਖ ਲਾ, ਇਹ ਘੈਂਟ ਗੱਲਬਾਤ ਆ। ਤੇ ਹਾਂ ਦੇਖੋ ਕੋਠੀ ਵੀ ਆਹ ਰੰਗ ਰੂੰਗ ਕਰਾਉਣੀ ਆ ਹਜੇ ਕੋਠੀ। ਇੱਧਰ ਸਾਡੇ ਬਾਬਾ ਜੀ ਬੈਠੇ ਆ ਹੈਂ, ਤੇ ਇਹਨਾਂ ਨੇ ਵੀ ਇੱਧਰ ਸ਼ੌਂਕ ਪੂਰਾ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਠੀਕ ਹੋ?
ਠੀਕ ਹੈ, ਠੀਕ ਹੈ, ਹਾਂ, ਠੀਕ ਹੈ।
ਚੜ੍ਹਦੀ ਕਲਾ? ਚੰਗਾ। ਇਹ ਸਾਡੇ ਬਜ਼ੁਰਗ ਆ ਗਏ। ਤੇ ਇੱਕ ਇੱਧਰ ਵਛੇਰੀ ਹੋਰ ਆ। ਕਿਵੇਂ ਲੱਗਿਆ ਤੁਹਾਨੂੰ ਕੰਮ ਹਨਾ ਸੈੱਟ? ਤੇ ਲੈ ਇੱਧਰ ਮੈਨੂੰ ਇਹ ਯਾਰ ਆਹ ਦਿਖਾ ਗਏ, ਇਹ ਉਹ ਖੜੀ ਆ ਮੀਨੀ ਝੋਟੀ, ਮੈਂ ਉਸ ਨੂੰ ਦਿਖਾਉਣਾ ਉਹ। ਇਹ ਆਹ ਦੇਖ ਲਿਓ ਤੇ ਇਹਨੂੰ ਖੋਲ ਯਾਰ। ਯਾਰ ਸਿਕੰਦਰ, ਮੈਂ ਤੈਨੂੰ ਦੱਸਾਂ ਗੱਲ, ਮੈਨੂੰ ਆਹ ਬਹੁਤ ਸੋਹਣੀ ਲੱਗੀ ਯਾਰ। ਇਹਦਾ ਜਿਹੜਾ ਨਾ ਕੰਨ ਹੈ, ਮੈਂ ਪਹਿਲਾਂ ਵੀ ਕਹਿ ਕੇ ਗਿਆ ਵੀ ਬਹੁਤ ਘੱਟ ਹੁੰਦਾ ਇਹ ਜਿਹਾ ਕੰਨ ਹਨਾ। ਦੇਖੀ ਕਿਵੇਂ ਲੱਗਦਾ ਇਹ ਕੰਨ? ਮੈਨੂੰ ਲੱਗਦਾ ਕਿ ਮੈਂ ਤਾਂ ਕਦੇ ਦੇਖਿਆ ਨਹੀਂ ਇਹ ਜਗ੍ਹਾ।
ਮਾਰਵਾੜੀ ਕਰਨਾ ਵਧੀਆ, ਕੁੰਡੀ ਵਾਲਾ ਕਰਨਾ
ਮਾਰਵਾੜੀ ਕੰਨ ਆ ਹਨਾ, ਕੁੰਡੀ ਵਾਲਾ ਕੰਨ ਆ। ਦੇਖੀ ਮੋੜਦੀ ਦੇਖ, ਇਹ ਸਪੌਟਲੈਸ ਆ ਗਈ ਹਨਾ।
ਇਹ ਜਮਾ ਸਪੌਟਲੈਸ ਆ।
ਇਹ ਯਾਰ ਮੋਹ ਵਾਲਾ ਕਰਦੀ ਆ, ਮੈਂ ਦੇਖਿਆ ਮੇਰੇ ਮਗਰ ਮਗਰ ਉਹਦੇ, ਮਤਲਬ ਮੈਂ ਪਹਿਲਾਂ ਆਇਆ ਸੀ ਨਾ ਤੇ ਉਹਦੇ ਵੀ ਜਮਾ ਮਗਰ ਮਗਰ ਫਿਰਦੀ ਸੀ। ਲੈ ਯਾਰ ਇਹ ਇਹ ਸਪੌਟਲੈਸ ਆ ਗਈ। ਇਹ ਤਾਂ ਹਜੇ ਨਾ ਰੇਤੇ ਦਾ ਕਰਕੇ ਖੁੱਲੀ ਛੱਡੀ ਐ ਤੇ ਤਾਂ ਕਰਕੇ ਇਹਦੇ ਦਾਗ ਜੇ ਬਣੇ ਪਏ ਆ।
ਸਾਢੇ ਤਿੰਨ ਮਹੀਨਿਆਂ ਦੀ।
ਸਾਢੇ ਤਿੰਨ ਮਹੀਨਿਆਂ ਦੀ, ਠੀਕ ਹੈ। ਇਹ ਉਧਰਲੇ ਪਾਸੇ ਵਾਲੀ ਦੀ ਹੈ ਘਰੋਂ ਆ,
ਨਾ, ਇਹ ਲੈ ਕੇ ਆਂਦੀ ਆ।
ਇਹ ਲੈ ਕੇ ਆਂਦੀ ਹੈ? ਠੀਕ ਹੈ, ਆ ਜਾ ਭੱਜ ਜੂ ਓਏ, ਚੱਲ ਠੀਕ ਆ। ਸਿਕੰਦਰ ਆ ਆ ਗਏ ਫਿਰ ਇੱਧਰ। ਇਹ ਆ ਗਈ ਮੀਣੀ ਝੋਟੀ ਹਨਾ। ਆ ਜਾ ਨੇੜੇ ਆ ਜਾ। ਲੈ ਵੀ ਇਹ ਵੀ ਜਿਵੇਂ ਪਲੀ ਪੁਲੀ ਵਾਲੀ ਚੰਗੀ ਹੈ। ਸਿਕੰਦਰ ਇਹ ਕਿਵੇਂ ਕੀ ਹਿਸਾਬ ਕਿਤਾਬ ਇਹਦਾ ਜਿਹੜੀ ਆਪਾਂ ਇਹ ਦੇਣੀ ਹੈ ਝੋਟੀ?
ਮੂੰਹੋਂ ਖੀਰੀ ਆ ਹਜੇ।
ਮੂੰਹੋਂ ਖੀਰੀ ਆ, ਹੋਊਗੀ ਸਤਾਰਾਂ ਅਠਾਰਾਂ ਮਹੀਨਿਆਂ ਦੀ ਹਨਾ?
ਹਾਂ, ਇੰਨੀ ਕੁ ਹੈਗੀ ਹੈ।
ਹਨਾ ਵੀ ਦੇਖ ਯਾਰ, ਮੈਨੂੰ ਐਂ ਲੱਗਦਾ ਹਾਈਟ ਹੂਈਟ ਜਾਂ ਵੇਟ ਬੂਟ ਜਿਹੜਾ ਹੈਗਾ ਬਹੁਤ ਜ਼ਿਆਦੇ ਆ।
ਹਾਂ, ਇੰਨੀ ਕੁ।
ਇੰਨਾ ਮਤਲਬ ਪਲੀ ਪੁਲੀ ਚੰਗੀ ਦਾ ਕਰਕੇ ਹੀ ਆ, ਗਾਨੀ ਗੂਨੀ ਪਾਈ ਐ ਤਾਂ ਯਾਰ ਹਨਾ। ਤੇ ਅਠਾਰਾਂ ਕੁ ਮਹੀਨੇ ਦੀ ਉਮਰ ਹੈ।
ਹਾਂ।
ਮੈਨੂੰ ਐਂ ਲੱਗਦਾ ਜੇ ਜ਼ੋਰ ਮਾਰ ਕੇ ਦੋ ਤਿੰਨ ਦੋ ਕੁ ਮਹੀਨਿਆਂ ਦੇ ਵਿੱਚ ਟੀਕਾ ਲੈ ਲੂ।
ਹਾਂ, ਮਹੀਨੇ ਕੁ ਦੇ, ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਲੈ ਲੂ ਪਾਊਡਰ ਪਾਈ ਜਾਂਦੇ ਆ ਹੁਣ।
ਹਨਾ। ਅੱਛਾ,
ਤੇ ਬਸ ਇਹ ਤੋਂ ਬਾਅਦ ਲੈ ਲੂ ਹੁਣ ਟੀਕਾ।
ਠੀਕ ਹੈ। ਤੇ ਇਹ ਇਹ ਕਿਹੜੀ ਝੋਟੀ ਸੀ ਆਪਣੇ ਕੋਲੇ ਕਿ ਇਸੇ ਦੀ ਹੀ ਹੈ?
ਨਾ, ਇਹਦੀ ਨਹੀਂ, ਇਹ ਲੈ ਕੇ ਆਂਦੀ ਸੀ ਆਪਾਂ।
ਅੱਛਾ ਠੀਕ ਹੈ।
ਹਾਂ।
ਤੇ ਫਿਰ ਮੈਨੂੰ ਐਂ ਦੱਸ ਹੁਣ, ਇਹ ਇਹ ਆਪਾਂ ਸੇਲ ਕਰਨੀ ਹੈ।
ਉਹ ਹੁਣ ਹਾਂ।
ਠੀਕ ਹੈ। ਤੇ ਜਿਵੇਂ ਆ ਸਿੰਗ ਸੁੰਗ ਜੇ ਇਹਦੇ ਕਹਿੰਦੇ ਹੁੰਦੇ ਆ ਵੀ ਇਹ ਮੀਣੀ ਆ ਗਈ ਹਨਾ,
ਹਾਂ, ਇਹ ਹੈ।
ਹਿਲਦੇ ਆ?
ਹਾਂ।
ਹਾਂ ਦੇ ਹਿਲਦੇ ਆ ਹਨਾ। ਠੀਕ ਆ, ਇਹ ਸਿੰਗ ਵੀ ਹਿਲਦੇ ਆ ਮਿੱਤਰੋ। ਤੇ ਇੱਕ ਥੱਲੋਂ ਦਿਖਾ ਦਾਂ ਮੈਂ, ਥੱਲੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰ ਥੋੜਾ ਜਿਹਾ ਨਾ, ਕੀ ਹੈ ਵੀ ਉੱਪਰਾ ਜਿਹਾ ਕਰਦਾ ਹੁੰਦਾ ਪਸ਼ੂ ਇਹ। ਆਹ ਦੇਖੋ ਥਣ ਵੀ ਚੰਗੇ ਆ ਓਏ। ਇਹ
ਠੰਡੀ ਠੰਡੀ ਵਧੀਆ।
ਹਲ ਹਨਾ, ਠੰਡੀ ਆ ਯਾਰ, ਜਮਾ ਕਰੇ ਹੀ ਨਹੀਂ ਇਹਨੇ ਤਾਂ ਮਾਂ ਦੀ ਧੀ ਨੇ। ਠੀਕ ਹੈ ਸਿਕੰਦਰ, ਫਿਰ ਇਹਦਾ ਕਿਵੇਂ ਹੈ ਰੇਟ ਰੂਟ, ਕਿੰਨੇ ਕੁ ਚ ਦੇ ਦਾਂਗੇ ਆਪਾਂ?
ਦੇਣ ਲੈਣ ਜਾਂ ਸੈਂਤੀ ਕੁ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਦੇਣ ਲੈਣ ਜੇ ਵਾਲਾ।
ਹਾਂ।
ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਬਿਆਸੀ ਅਠੱਤੀ ਜ਼ੀਰੋ ਪੱਚੀ ਪੱਚੀ।
ਅਠਾਨਵੇਂ ਸੱਤ ਸੌ ਬਿਆਸੀ ਅਠੱਤੀ ਜ਼ੀਰੋ ਪੱਚੀ। ਠੀਕ ਆ, ਸੈਂਤੀ ਕੁ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦੇ ਇਹ ਸੇਲ ਕਰ ਦਾਂਗੇ। ਠੀਕ ਆ, ਤੇ ਬਾਕੀ ਤੁਹਾਨੂੰ ਇਹ ਕੱਟੀ ਜੇ ਪਸੰਦ ਹੋਈ ਤਾਂ ਜਰੂਰ ਬਾਈਆਂ ਨਾਲ ਸੰਪਰਕ ਕਰ ਲਿਓ। ਪਿੰਡ ਬਹਿਣੀਵਾਲ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਹਾਂ ਆਪਾਂ। ਠੀਕ ਹੈ ਦੋਸਤੋ, ਧੰਨਵਾਦ। ਤੇ ਪਸ਼ੂ ਹੈ ਜਿਹੜੇ ਬਾਈ ਦੇ ਜਾਨਵਰ ਹੈ ਸਿਕੰਦਰ ਦੇ, ਕਿਵੇਂ ਲੱਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਠੀਕ ਆ ਬਾਈ, ਹੈ ਧੰਨਵਾਦ ਤੇਰਾ।
ਧੰਨਵਾਦ।